ਵੀਡੀਓ ਸਕਿਪ ਨਾ ਕਰਿਓ। ਅੱਜ ਪਾਤੜਾਂ ਸ਼ਹਿਰ ਦੇ ਵਿੱਚ ਖੜੇ ਆ, ਮੇਰੇ ਭਰਾਵਾਂ ਵਾਸਤੇ ਬਹੁਤ ਵਧੀਆ ਆਫਰ ਲੈ ਕੇ ਆਇਆ। ਆਫਰ ਕਿਤੇ ਲੈ ਕੇ ਆਇਆ? ਪੈਂਟ ਸ਼ਰਟ ਤੇ ਕੋਟ ਪੈਂਟ ਤੇ, ਤੇ ਬਾਕੀ ਅਮਨ ਵੀਰਾ ਦੱਸ ਦੇਗਾ।
ਬਾਈ ਜੀ, ਅੱਜ ਆਪਾਂ ਪਾਤੜਾਂ ਸ਼ਹਿਰ ਦੇ ਵਿੱਚ ਖੜੇ ਆ। ਜਿਹੜਾ ਵੀ ਮੇਰਾ ਬਾਈ ਪਾਤੜਾਂ ਤੋਂ ਹੈ, ਪਾਤੜਾਂ ਦੇ ਆਲੇ ਦੁਆਲੇ 50-60 ਕਿਲੋਮੀਟਰ ਦੇ ਏਰੀਏ 'ਚ ਹੈ। ਪਹਿਲਾਂ ਤਾਂ ਤੁਸੀਂ ਆਹ ਕੋਟ ਚੈੱਕ ਕਰ ਲਓ ਜਿਹੜਾ ਕਿ ਮੈਂ ਪਾ ਰੱਖਿਆ, ਫੇਰ ਤੁਸੀਂ ਆਹ ਕੋਟ ਪੈਂਟ ਚੈੱਕ ਕਰ ਲਓ। ਬਾਈ, ਉਰੇ ਨਾ ਮਾਈ ਡੇਰੇ ਵਾਲੀ ਗਲੀ ਹੈ। ਪਹਿਲਾਂ ਤਾਂ ਤੁਸੀਂ ਆਹ ਚੈੱਕ ਕਰ ਲਓ, ਪਾਤੜਾਂ ਸ਼ਹਿਰ ਦੇ ਅੰਦਰ ਇਸ ਗਲੀ ਦੇ ਅੰਦਰ ਜੋਨ ਟੇਲਰ ਹੈ ਬਾਈ, ਜਿਹੜਾ ਪਾਤੜਾਂ ਸ਼ਹਿਰ ਦੇ ਅੰਦਰ ਨਾਮਕਾਰ ਟੇਲਰ ਹੈ। ਤੇ ਪਹਿਲਾਂ ਤਾਂ ਤੁਸੀਂ ਆਹ ਸਟਿਚ ਕਰਿਆ ਹੋਇਆ ਕੋਟ ਚੈੱਕ ਕਰ ਲਓ, ਫੇਰ ਇਹਦੇ ਨਾਲ ਪੈਂਟ ਹੁੰਦੀ ਹੈ ਤੇ ਫੇਰ ਤੁਸੀਂ ਆਹ ਕੋਟ ਪੈਂਟ ਚੈੱਕ ਕਰ ਲਓ। ਜਿਹੇ ਜਿਹਾ ਤੁਸੀਂ ਫੋਟੋ ਲੈ ਕੇ ਆਉਂਗੇ, ਉਹੇ ਜਿਹਾ ਕੋਟ ਪੈਂਟ ਤਿਆਰ ਕਰ ਦੇਣਗੇ। ਔਰ ਬਾਜ਼ਾਰ ਨਾਲੋਂ ਯੂਨੀਕ ਜਿਹਾ ਕੰਮ ਕਰਦੇ ਨੇ, ਬ੍ਰਾਂਡਡ ਕੱਪੜੇ 'ਚ ਕੰਮ ਕਰਦੇ ਨੇ। ਔਰ ਕੋਟ ਪੈਂਟ ਦੀ ਕੁਆਲਿਟੀ ਦੀ ਗੱਲ ਕਰੀਏ, ਅਗਰ ਕੱਪੜੇ ਦੀ ਗੱਲ ਕਰੀਏ, ਇੱਕ ਨੰਬਰ ਦੀ ਬ੍ਰਾਂਡਡ ਕੁਆਲਿਟੀ ਦੇ ਕੋਟ ਪੈਂਟ ਰੱਖਦੇ ਆ। ਇਸ ਤੋਂ ਬਾਅਦ ਜਿਹੜੀ ਮੈਂ ਪੈਂਟ ਸ਼ਰਟ ਪਾਈ ਹੈ, ਇਹ ਵੀ ਇਸੇ ਬਾਈਆਂ ਨੇ ਸਟਿਚ ਕਰੀ ਹੈ। ਔਰ ਇਸ ਤੋਂ ਇਲਾਵਾ ਭਾਵੇਂ ਕਿਸੇ ਨੇ ਕੁੜਤਾ ਪਜਾਮਾ ਸਵਾਉਣਾ ਹੈ, ਭਾਵੇਂ ਪੈਂਟ ਸ਼ਰਟ ਸਵਾਉਣੀ ਹੈ, ਭਾਵੇਂ ਕੋਟ ਪੈਂਟ ਸਵਾਉਣਾ ਹੈ, ਇੱਕ ਨੰਬਰ ਦਾ ਕੰਮ ਕਰਦੇ ਨੇ। ਜੇ ਇਹਨਾਂ ਦੀ ਲੋਕੇਸ਼ਨ ਦੀ ਗੱਲ ਕਰੀਏ, ਆਪਾਂ ਪਾਤੜਾਂ ਸ਼ਹਿਰ ਦੇ ਵਿੱਚ ਪੁਰਾਣੇ ਬੱਸ ਅੱਡੇ ਦੇ ਜਦੋਂ ਤੁਸੀਂ ਸਾਹਮਣੇ ਆਉਂਦੇ ਹੋ ਤਾਂ ਇੱਥੇ ਆਂਦੀ ਹੈ ਮਾਈ ਡੇਰੇ ਵਾਲੀ ਗਲੀ, ਪਾਤੜਾਂ ਸ਼ਹਿਰ ਦੀ ਮਸ਼ਹੂਰ ਗਲੀ ਹੈ। ਇਸੇ ਗਲੀ ਦੇ ਵਿੱਚ ਤੀਜੀ ਦੁਕਾਨ ਹੈ, ਜੋਨ ਟੇਲਰ ਦੇ ਨਾਂ ਤੇ ਹੈ ਬਾਈ ਦੀ ਦੁਕਾਨ। ਬਾਕੀ ਅੰਦਰ ਚੱਲਦੇ ਆ, ਬਾਈ ਨਾਲ ਗੱਲਬਾਤ ਕਰਾਉਂਦੇ ਆ। ਜਿਹੜੇ ਵੀ ਬਾਈ ਦਾ ਇਸ ਸੀਜ਼ਨ 'ਚ ਵਿਆਹ ਆ ਰਿਹਾ, ਵੀਡੀਓ ਸਕਿਪ ਨਾ ਕਰਿਓ, ਸੇਵ ਕਰ ਲਿਓ, ਤੁਹਾਡੇ ਕੰਮ ਆਉਣ ਵਾਲੀ ਚੀਜ਼ ਹੈ। ਤਾਂ ਬਾਈ ਜੀ, ਤੁਸੀਂ ਸ਼ਾਪ ਚੈੱਕ ਕਰ ਲਓ, ਜੋਨ ਟੇਲਰ ਨਾਂ ਤੇ ਬਾਈ ਦੀ ਸ਼ਾਪ ਹੈ ਮਾਈ ਡੇਰੇ ਵਾਲੀ ਗਲੀ ਦੇ ਅੰਦਰ। ਪਹਿਲਾਂ ਤਾਂ ਤੁਸੀਂ ਆਹ ਕੋਟ ਪੈਂਟ ਦਾ ਚੈੱਕ ਕਰ ਲਏ, ਫੇਰ ਤੁਸੀਂ ਕੋਟ ਪੈਂਟ ਦੇ ਕੱਪੜਿਆਂ ਤੇ ਨਿਗਾਹ ਮਾਰ ਲਓ। ਜਿਹੇ ਜਿਹਾ ਤੁਸੀਂ ਕੱਪੜਾ ਕਹੋਗੇ, ਉਹੇ ਜਿਹਾ ਮਿਲ ਜੂਗਾ। ਹਰ ਇੱਕ ਬ੍ਰਾਂਡ 'ਚ ਡੀਲ ਕਰਦੇ ਨੇ। ਕੋਟ ਪੈਂਟ ਦੇ ਅੰਦਰ ਜਿਹੇ ਜੀ ਤੁਹਾਨੂੰ ਪਹਿਲਾਂ ਵੀ ਦੱਸਿਆ, ਫੋਟੋ ਲੈ ਕੇ ਆਓ, ਜਿਹੇ ਜਿਹਾ ਤੁਸੀਂ ਕੋਟ ਪੈਂਟ ਕਹੋਗੇ, ਉਹੇ ਜਿਹਾ ਬਾਈ ਹਫਤੇ ਤੋਂ 10 ਦਿਨ ਦੇ ਅੰਦਰ ਤਿਆਰ ਕਰ ਦਿੰਦੇ ਨੇ। ਕੱਪੜੇ ਦੀ ਗੱਲ ਕਰੀਏ, ਤੁਸੀਂ ਕੱਪੜੇ ਤੇ ਨਿਗਾਹ ਮਾਰ ਸਕਦੇ ਹੋ। ਤੇ ਇੱਕ ਗੱਲ ਹੋਰ, ਅਗਰ ਮੇਰਾ ਕੋਈ ਵੀ ਬਾਈ ਬਾਹਰ ਬੈਠਾ ਇਹ ਵੀਡੀਓ ਦੇਖ ਰਿਹਾ, ਭਾਵੇਂ ਅਮਰੀਕਾ, ਆਸਟ੍ਰੇਲੀਆ, ਦੁਬਈ ਹੈ, ਜਿਹੜੀ ਮਰਜ਼ੀ ਕੰਟਰੀ 'ਚ ਹੈ, ਤੁਸੀਂ ਵੀਡੀਓ ਕਾਲ ਕਰਕੇ ਆਪਦਾ ਸਾਈਜ਼ ਦੇ ਸਕਦੇ ਹੋ ਤੇ ਤੁਹਾਨੂੰ ਇੱਥੋਂ ਕੋਟ ਪੈਂਟ ਸਟਿਚ ਕਰਕੇ ਹਫਤੇ ਤੋਂ 10 ਦਿਨ ਦੇ ਅੰਦਰ ਤੁਹਾਡੇ ਬਾਹਰਲੇ ਦੇਸ਼ ਵਿੱਚ ਕੋਰੀਅਰ ਕਰਵਾ ਦੇਣਗੇ। ਅਗਰ ਕੋਈ ਮੇਰਾ ਬਾਈ ਪੰਜਾਬ ਤੋਂ ਹੈ, ਹਰਿਆਣੇ ਤੋਂ ਹੈ ਤੇ ਕੋਟ ਪੈਂਟ ਸਵਾਣਾ ਚਾਹ ਰਿਹਾ ਹੈ, ਮਤਲਬ ਕਿ ਵਿਆਹ ਸ਼ਾਦੀ ਦਾ ਸੀਜ਼ਨ ਆ ਰਿਹਾ ਹੈ, ਤਾਂ ਉਹਨਾਂ ਨੂੰ ਵਿਜ਼ਿਟ ਕਰਨ ਵਾਸਤੇ ਆਣਾ ਕਿੱਥੇ ਪੈਣਾ ਹੈ? ਅੱਜ ਆਪਾਂ ਪਾਤੜਾਂ ਸ਼ਹਿਰ ਦੇ ਵਿੱਚ ਖੜੇ ਆ ਤੇ ਮਾਈ ਡੇਰੇ ਵਾਲੀ ਗਲੀ ਦੇ ਵਿੱਚ ਤੀਜੀ ਦੁਕਾਨ ਹੈ ਬਾਈ ਦੀ ਜੋਨ ਟੇਲਰ ਦੇ ਨਾਂ ਤੇ। ਬਾਕੀ ਸਕਰੀਨ ਤੇ ਬਾਈ ਦਾ ਨੰਬਰ ਤੇ ਲੋਕੇਸ਼ਨ ਚੱਲ ਰਹੀ ਹੈ। ਸਟਾਕ ਦੀ ਕੋਈ ਕਮੀ ਨਹੀਂ। ਅਗਰ ਪੈਂਟ ਸ਼ਰਟ ਦੀ ਗੱਲ ਕਰੀਏ, ਸ਼ਰਟਾਂ ਦੇ ਕੱਪੜੇ ਦੇ ਵਿੱਚ ਵੀ ਬਾਈ ਕੋਲੇ 500 ਤੋਂ ਜ਼ਿਆਦਾ ਕਲਰ ਡਿਜ਼ਾਈਨ ਮਿਲ ਜਾਣਗੇ। ਅਗਰ ਪੈਂਟਾਂ ਦੀ ਗੱਲ ਕਰੀਏ, ਪੈਂਟਾਂ ਦੇ ਅੰਦਰ ਵੀ ਇੰਨੇ ਮਿਲ ਜਾਣਗੇ। ਅਗਰ ਕੋਟ ਪੈਂਟ ਦੀ ਗੱਲ ਕਰੀਏ, ਕੋਟ ਪੈਂਟ ਦੇ ਵਿੱਚ ਭਰਪੂਰ ਡਿਜ਼ਾਈਨ ਨੇ ਬਾਈ ਕੋਲੇ। ਬਾਕੀ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਤੁਸੀਂ ਸਕਰੀਨ ਤੇ ਚੱਲਦੇ ਨੰਬਰ ਤੇ ਲੈ ਸਕਦੇ ਹੋ।